ਇੱਕ ਵੀਡੀਓ ਕਈ ਦਿਨਾਂ ਤੋਂ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਔਰਤ, ਜਿਸ ਨੂੰ ਇੱਕ ਔਰਤ ਨੇ ਤਾਂ ਫੜਿਆ ਹੋਇਆ ਤੇ ਦੂਸਰੀ ਔਰਤ ਉਸ ਦੇ ਥੱਪੜ ਮਾਰ ਰਹੀ ਹੈ, ਤੇ ਉਸੇ ਵੀਡੀਓ ਦੇ ਵਿੱਚ ਹੀ ਇੱਕ ਬੰਦਾ ਜਿਸ ਨੂੰ ਦੋ ਤਿੰਨ ਬੰਦਿਆਂ ਨੇ ਫੜਿਆ ਵੀ ਹੋਇਆ ਤੇ ਉਸ ਦੀ ਕੁੱਟਮਾਰ ਕਰ ਰਹੇ ਹੈ। ਇਹ ਵੀਡੀਓ ਸ਼ਾਇਦ ਬਹੁਤ ਲੋਕਾਂ ਨੇ ਦੇਖੀ ਹੈ, ਪਰ ਇਸ ਵੀਡੀਓ ਦੇ ਪਿੱਛੇ ਸੱਚਾਈ ਕੀ ਆ ਸ਼ਾਇਦ ਸਭ ਨੂੰ ਨਹੀਂ ਪਤਾ। ਇਹ ਵੀਡੀਓ ਪਿਛਲੀ ਸੱਚਾਈ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ, ਕਿਉਂਕਿ ਇਹ ਦੋਨੋਂ ਜੋ ਜਿਨ੍ਹਾਂ ਦੇ ਕੁੱਟ ਪੈ ਰਹੀ ਹੈ ਉਹ ਦੋਨੋਂ ਹੀ ਇੱਕ ਸਨਮਾਨਜਨਕ ਪੋਜੀਸ਼ਨ ਦੇ ਉੱਤੇ ਬੰਦੇ ਨੇ। ਤੇ ਜਦੋਂ ਤੁਸੀਂ ਸਾਰੀ ਕਹਾਣੀ ਸੁਣੋਗੇ ਤਾਂ ਤੁਹਾਨੂੰ ਲੱਗੇਗਾ ਕਿ ਇਹ ਕਿੱਦਾਂ ਹੋ ਸਕਦਾ ਹੈ, ਪਰ ਇਹ ਹੋਇਆਗਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਆਗਰਾ ਸਿਟੀ ਦੇ ਥਾਣਾ ਰਕਾਬਗੰਜ ਦੀ ਗੱਲ ਹੈ। 3 ਅਗਸਤ 2024 ਦੇ ਤਕਰੀਬਨ ਸ਼ਾਮ ਦੇ 4 ਵਜੇ ਦੀ। ਰਕਾਬਗੰਜ ਥਾਣੇ ਦੇ ਵਿੱਚ ਦੋ ਔਰਤਾਂ ਜੋ ਬੜੀ ਤੇਜ਼ੀ ਨਾਲ ਆ ਰਹੀਆਂ ਸੀ, ਉਹ ਆਈਆਂ ਤੇ ਉਹਨਾਂ ਦੇ ਪਿੱਛੇ ਤਿੰਨ ਚਾਰ ਬੰਦੇ ਵੀ ਸੀ। ਉਹ ਔਰਤਾਂ ਨੇ ਥਾਣੇ ਦੇ ਵਿੱਚ ਆ ਕੇ ਪੁੱਛਿਆ ਕਿ ਇਸ ਥਾਣੇ ਦੀ ਮੁਖੀ ਕਿੱਥੇ ਹੈ, ਜਿਸ ਦਾ ਨਾਂ ਸ਼ੈਲੀ ਰਾਣਾ ਸੀ। ਇਹ ਮਹਿਲਾ ਇੰਚਾਰਜ ਸੀ ਥਾਣੇ ਦੀ। ਤਾਂ ਉੱਥੇ ਜੋ ਸੰਤਰੀ ਖੜੇ ਸੀ, ਜੋ ਉੱਥੇ ਪੁਲਿਸ ਵਾਲੇ ਸੀ, ਉਹਨਾਂ ਨੇ ਕਿਹਾ ਕਿ ਮੈਡਮ ਤਾਂ ਇੱਥੇ ਹੈ ਨਹੀਂ, ਉਹ ਤਾਂ ਆਪਣੇ ਕੁਆਟਰਾਂ ਦੇ ਵਿੱਚ ਹੋਵੇਗੀ। ਹੁਣ ਉਹਨਾਂ ਨੇ ਪੁੱਛਿਆ ਕਿ ਕੁਆਟਰ ਕਿੱਥੇ ਨੇ ਜਿੱਥੇ ਪੁਲਿਸ ਕਰਮੀ ਰਹਿੰਦੇ ਸੀ। ਉਹਨਾਂ ਨੇ ਦੱਸ ਦਿੱਤਾ ਕਿ ਉਸ ਤਰਫ ਜਾਓ, ਉੱਥੇ ਹੀ ਇਹ ਪੁਲਿਸ ਵਾਲਿਆਂ ਦੇ ਕੁਆਟਰ ਆ ਤੇ ਉਹਨਾਂ ਕੁਆਟਰਾਂ ਦੇ ਵਿੱਚ ਹੀ ਸ਼ੈਲੀ ਰਾਣਾ ਦਾ ਵੀ ਕੁਆਟਰ ਹੈ, ਉੱਥੇ ਜਾ ਕੇ ਤੁਸੀਂ ਮਿਲ ਲਓ। ਹੁਣ ਇਹ ਔਰਤਾਂ ਤੇ ਇਹਨਾਂ ਦੇ ਪਿੱਛੇ ਜੋ ਬੰਦੇ ਸੀ ਉਹ ਉਸ ਕੁਆਟਰ ਤੇ ਜਾਂਦੇ ਨੇ। ਉਸ ਕੁਆਟਰ ਦਾ ਦਰਵਾਜ਼ਾ ਹੁੰਦਾ ਉਹ ਬੰਦ ਹੁੰਦਾ ਹੈ। ਹੁਣ ਉਸ ਨੂੰ ਖੜਕਾਇਆ ਜਾਂਦਾ ਹੈ। ਔਰਤਾਂ ਬੜੀ ਤੇਜ਼ੀ ਨਾਲ ਉਸ ਦਰਵਾਜ਼ੇ ਨੂੰ ਖੜਕਾਉਂਦੀਆਂ, ਪਰ ਦਰਵਾਜ਼ਾ ਕੋਈ ਨਹੀਂ ਖੋਲਦਾ। ਫੇਰ ਖੜਕਾਇਆ ਜਾਂਦਾ ਹੈ। ਔਰਤਾਂ ਨੂੰ ਬੜੀ ਕਾਹਲੀ ਸੀ ਕਿ ਦਰਵਾਜ਼ਾ ਖੁੱਲੇ, ਪਰ ਅੰਦਰੋਂ ਕੋਈ ਵੀ ਦਰਵਾਜ਼ਾ ਨਹੀਂ ਖੋਲ ਰਿਹਾ ਸੀ। ਹੁਣ ਜੋ ਔਰਤਾਂ ਗੇਟ ਖੜਕਾ ਰਹੀਆਂ ਸੀ ਉਹਨਾਂ ਦਾ ਗੁੱਸਾ ਵੱਧ ਜਾਂਦਾ ਹੈ ਤੇ ਉਹ ਜੋ ਉਹਨਾਂ ਦੇ ਨਾਲ ਬੰਦੇ ਸੀ ਉਹਨਾਂ ਨੂੰ ਕਹਿੰਦੇ ਆ ਕਿ ਦਰਵਾਜ਼ਾ ਤੋੜ ਦਿਓ। ਤਾਂ ਉਹ ਦਰਵਾਜ਼ੇ ਦੇ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ, ਪਰ ਅੰਦਰੋਂ ਕੋਈ ਵੀ ਦਰਵਾਜ਼ਾ ਨਹੀਂ ਖੋਲਦਾ। ਜਦੋਂ ਦਰਵਾਜ਼ੇ ਦੇ ਲੱਤਾਂ ਮਾਰੀਆਂ ਜਾਂਦੀਆਂ ਤਾਂ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਖੁੱਲ੍ਹਣ ਤੋਂ ਬਾਅਦ ਉਹ ਔਰਤਾਂ ਅੰਦਰ ਦਾਖਲ ਹੋ ਜਾਂਦੀਆਂ ਤੇ ਜੋ ਨਾਲ ਬੰਦੇ ਹੁੰਦੇ ਆ ਉਹ ਵੀ ਦਾਖਲ ਹੋ ਜਾਂਦੇ ਆ। ਪਰ ਉਹਨਾਂ ਵਿੱਚੋਂ ਕੁਝ ਬੰਦੇ ਇਹ ਸਾਰੇ ਕਾਸੇ ਦੀ ਵੀਡੀਓ ਬਣਾ ਰਹੇ ਸੀ। ਕੁਆਟਰ ਦੇ ਅੰਦਰ ਜਾਂਦੇ ਨੇ ਤਾਂ ਇੱਕ ਬੰਦਾ ਆਪਣੇ ਕੱਪੜੇ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਨੂੰ ਬੰਦਿਆਂ ਵੱਲੋਂ ਹੱਥ ਫੜ ਕੇ ਬਾਹਰ ਖਿੱਚ ਲਿਆਂਦਾ ਜਾਂਦਾ ਹੈ ਤੇ ਨਾਲ ਹੀ ਉਹ ਜੋ ਥਾਣਾ ਇੰਚਾਰਜ ਸੀ ਉਸ ਨੂੰ, ਸ਼ੈਲੀ ਰਾਣਾ, ਉਸ ਨੂੰ ਇਹਨਾਂ ਔਰਤਾਂ ਵੱਲੋਂ ਉਸ ਦਾ ਹੱਥ ਫੜ ਕੇ ਬਾਹਰ ਖਿੱਚ ਲਿਆਂਦਾ ਜਾਂਦਾ ਹੈ ਤੇ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸ਼ੈਲੀ ਰਾਣਾ ਜੋ ਕਿ ਇਸ ਥਾਣੇ ਦੀ ਇੰਚਾਰਜ ਸੀ, ਉਸ ਦਾ ਇੱਕ ਔਰਤ ਨੇ ਹੱਥ ਫੜਿਆ ਹੋਇਆ ਸੀ ਤੇ ਦੂਸਰੀ ਉਸ ਤੇ ਥੱਪੜ ਮਾਰ ਰਹੀ ਸੀ। ਇੰਨੀ ਜ਼ੋਰ ਨਾਲ ਉਸ ਦਾ ਹੱਥ ਫੜਿਆ ਸੀ ਕਿ ਉਸ ਦਾ ਹੱਥ ਵੀ ਫ੍ਰੈਕਚਰ ਹੋ ਜਾਂਦਾ ਹੈ ਤੇ ਦੂਸਰਾ ਜੋ ਬੰਦਾ ਹੁੰਦਾ ਉਸ ਦੀ ਵੀ ਲਗਾਤਾਰ ਕੁੱਟਮਾਰ ਕੀਤੀ ਜਾ ਰਹੀ ਹੁੰਦੀ ਹੈ। ਜਿੰਨੇ ਵੀ ਪੁਲਿਸ ਅਧਿਕਾਰੀ, ਜਿੰਨੇ ਵੀ ਆਸੇ-ਪਾਸੇ ਰਹਿਣ ਵਾਲੇ ਬੰਦੇ ਹੁੰਦੇ ਨੇ, ਉਹ ਉਹਨਾਂ ਦੀ ਕੁਝ ਤਾਂ ਵੀਡੀਓ ਬਣਾਉਣ ਦੇ ਵਿੱਚ ਮਸਰੂਫ ਹੋ ਜਾਂਦੇ ਨੇ। ਇਹਨਾਂ ਔਰਤਾਂ ਦੇ ਨਾਲ ਵੀ ਜੋ ਬੰਦੇ ਆਏ ਸੀ ਉਹਨਾਂ ਵਿੱਚੋਂ ਵੀ ਕੁਝ ਵੀਡੀਓ ਬਣਾਉਣ ਲੱਗ ਜਾਂਦੇ ਨੇ, ਪਰ ਕੋਈ ਵੀ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਸੀ। ਲਗਾਤਾਰ ਉਹਨਾਂ ਦੀ ਕੁੱਟਮਾਰ ਹੋ ਰਹੀ ਸੀ, ਪਰ ਲੋਕ ਵੀਡੀਓ ਬਣਾਉਣ ਦੇ ਵਿੱਚ ਤਾਂ ਮਸਰੂਫ ਸੀ, ਪਰ ਉਹਨਾਂ ਨੂੰ ਕੋਈ ਨਹੀਂ ਛੁਡਾ ਰਿਹਾ ਸੀ। ਇਹ ਗੱਲ ਜਦੋਂ ਉੱਚ ਅਧਿਕਾਰੀਆਂ ਤੱਕ ਜਾਂਦੀ ਹੈ ਕਿ ਆਪਣੇ ਥਾਣੇ ਦੀ ਇੰਚਾਰਜ ਨੂੰ ਕੁਝ ਲੋਕ ਔਰਤਾਂ ਕੁੱਟ ਰਹੀਆਂ ਨੇ, ਤਾਂ ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਆ ਕੇ ਇਹਨਾਂ ਵਿੱਚੋਂ ਜੋ ਕੁੱਟਮਾਰ ਕਰ ਰਹੇ ਸੀ ਉਹਨਾਂ ਵਿੱਚੋਂ ਤਿੰਨ ਜਾਣਿਆਂ ਨੂੰ ਤਾਂ ਗ੍ਰਿਫਤਾਰ ਕਰ ਲੈਂਦੇ ਆ, ਜਿਨ੍ਹਾਂ ਵਿੱਚ ਦੋ ਔਰਤਾਂ ਤੇ ਇੱਕ ਮਰਦ ਸੀ। ਬਾਕੀ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਜਾਂਦੇ ਆ। ACP Sukanya Sharma ਇਹ ਸਾਰੀ ਕਾਰਵਾਈ ਨੂੰ ਅੰਜਾਮ ਦਿੰਦੇ ਆ, ਜਾਣੀ ਤਿੰਨ ਉਹਨਾਂ ਵਿੱਚੋਂ ਕੁੱਟਮਾਰ ਕਰਨ ਵਾਲਿਆਂ ਵਿੱਚੋਂ ਤਿੰਨ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਨ੍ਹਾਂ ਵਿੱਚ ਦੋ ਔਰਤਾਂ ਤੇ ਇੱਕ ਮਰਦ ਹੁੰਦਾ। ਇਹ ਜੋ ਬੰਦਾ ਸੀ ਜਿਸ ਦੇ ਕੁੱਟ ਪੈ ਰਹੀ ਸੀ, ਇਹ ਕੌਣ ਸੀ? ਇਹ ਵੀ ਉੱਤਰ ਪ੍ਰਦੇਸ਼ ਦੀ ਪੁਲਿਸ ਦੇ ਵਿੱਚ ਬਤੌਰ ਇੰਸਪੈਕਟਰ ਸੀ ਵਿਜੀਲੈਂਸ ਦੇ ਵਿੱਚ, ਤੇ ਇਸ ਦਾ ਨਾਂ ਪਵਨ ਨਾਗਰ ਸੀ। ਹੁਣ ਜਦੋਂ ਇਸ ਸਾਰੇ ਮਾਮਲੇ ਦੀ ਜਾਂਚ ਹੁੰਦੀ ਆ, ਉਹਨਾਂ ਔਰਤਾਂ ਨੂੰ ਤੇ ਉਸ ਬੰਦੇ ਤੋਂ ਪੁੱਛਿਆ ਜਾਂਦਾ ਕਿ ਤੁਸੀਂ ਕੌਣ ਹੋ, ਕਿਉਂ ਇਹਨਾਂ ਦੀ ਕੁੱਟਮਾਰ ਕਰ ਰਹੇ ਹੋ, ਤਾਂ ਉਹਨਾਂ ਵਿੱਚੋਂ ਇੱਕ ਔਰਤ ਜਿਸ ਦਾ ਨਾਂ ਗੀਤਾ ਨਾਗਰ ਸੀ, ਗੀਤਾ ਨਾਗਰ ਦੱਸਦੀ ਹੈ ਕਿ ਇਹ ਪਵਨ ਨਾਗਰ ਮੇਰਾ ਪਤੀ ਹੈ, ਇਸ ਦੀ ਬਦਲੀ ਵਿਜੀਲੈਂਸ 'ਚ ਹੋਈ ਸੀ, ਪਰ ਇਹ ਉੱਥੇ ਨੌਕਰੀ ਨਹੀਂ ਕਰਨਾ ਚਾਹੁੰਦਾ ਸੀ, ਜਾਣੀ ਉੱਥੇ ਨੌਕਰੀ ਕਰਕੇ ਖੁਸ਼ ਨਹੀਂ ਸੀ। ਇਹ ਗੀਤਾ ਨਾਗਰ ਨੂੰ ਕਹਿੰਦਾ ਕਿ ਮੈਂ ਆਪਣੀ ਬਦਲੀ ਕਰਵਾਉਣਾ ਚਾਹੁੰਦਾ, ਮੈਂ ਇਸ ਲਈ ਲਖਨਊ ਜਾਂ ਇਲਾਹਾਬਾਦ ਜਾਂਦਾ ਹੈ ਤੇ ਮੈਂ ਕੋਸ਼ਿਸ਼ ਕਰਦਾ ਕਿ ਮੇਰੀ ਬਦਲੀ ਹੋ ਜਾਵੇ, ਤੇ ਇਹ ਮੈਡੀਕਲ ਲੀਵ ਵੀ ਦਿੰਦਾ ਹੈਗਾ ਤੇ ਕਹਿੰਦਾ ਕਿ ਮੈਂ ਉੱਥੇ ਰਹਾਂਗਾ, ਤੇ ਗੀਤਾ ਨਾਗਰ ਨੂੰ ਇਹ ਇੱਥੇ ਛੱਡ ਜਾਂਦਾ ਹੈ। ਇਹ ਮੇਰਠ ਦੀ ਰਹਿਣ ਵਾਲੀ ਹੁੰਦੀ ਹੈ, ਉੱਥੇ ਛੱਡ ਜਾਂਦਾ ਤੇ ਖੁਦ ਉਸ ਨੂੰ ਕਹਿ ਦਿੰਦਾ ਕਿ ਮੈਂ ਲਖਨਊ ਜਾਂ ਇਲਾਹਾਬਾਦ ਜਾ ਕੇ ਆਪਣੀ ਬਦਲੀ ਦਾ ਕੋਈ ਪ੍ਰਬੰਧ ਕਰਦਾ ਹੈ। ਪਰ ਇਹ ਆ ਜਾਂਦਾ ਗਾ ਰਕਾਬਗੰਜ ਦੇ ਵਿੱਚ ਇਸ ਸ਼ੈਲੀ ਰਾਣੇ ਦੇ ਕੋਲ, ਜੋ ਕਿ ਇਸ ਥਾਣੇ ਦੀ ਮੁਖੀ ਹੁੰਦੀ ਹੈ। ਗੀਤਾ ਨਾਗਰ ਨੂੰ ਇਹ ਗੱਲ ਪਤਾ ਨਹੀਂ ਸੀ ਕਿ ਉਸ ਦੇ ਪਤੀ ਪਵਨ ਨਾਗਰ ਦਾ ਚੱਕਰ ਸ਼ੈਲੀ ਰਾਣੇ ਦੇ ਨਾਲ ਹੈ।
ਇਹਨਾਂ ਦੀ ਦੋਸਤੀ, ਸ਼ੈਲੀ ਰਾਣੇ ਤੇ ਪਵਨ ਨਾਗਰ ਦੀ ਜਿਹੜੀ ਦੋਸਤੀ ਆ, ਉਹ ਨੋਇਡਾ ਦੇ ਵਿੱਚ ਹੁੰਦੀ ਆ, ਕਿਉਂਕਿ ਇਹਨਾਂ ਦੋਨਾਂ ਦੀ ਪੋਸਟਿੰਗ ਉੱਥੇ ਸੀ। ਉੱਥੇ ਇਹਨਾਂ ਦੀ ਦੋਸਤੀ ਹੁੰਦੀ ਹੈ। ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਤੇ ਇਹ ਅਕਸਰ ਮਿਲਣ ਗਿਲਣ ਲੱਗ ਜਾਂਦੇ ਨੇ, ਯਾਨੀ ਸੰਬੰਧ ਬਣਾਉਣ ਲੱਗ ਜਾਂਦੇ ਨੇ, ਜੋ ਮੀਡੀਆ ਰਿਪੋਰਟ ਕਹਿੰਦੀ ਹੈ। ਉਸ ਤੋਂ ਬਾਅਦ ਇਹ ਥੋੜ੍ਹੇ ਦਿਨਾਂ ਬਾਅਦ ਜੋ ਪਵਨ ਨਾਗਰ ਸੀ, ਉਹ ਆਪਣੀ ਪਤਨੀ ਗੀਤਾ ਨਾਗਰ ਨੂੰ ਬਹਾਨਾ ਲਾ ਕੇ ਘਰੋਂ ਨਿਕਲ ਜਾਂਦਾ ਕਿਸੇ ਵੀ ਕੰਮ ਦਾ। ਪਰ ਇਸ ਗੱਲ ਦਾ ਜੋ ਗੀਤਾ ਨਾਗਰ ਸੀ ਉਸ ਨੂੰ ਨਹੀਂ ਪਤਾ ਸੀ। ਪਰ ਜੋ ਸ਼ੈਲੀ ਨਾਗਰ ਸੀ, ਇਹ ਰਕਾਬਗੰਜ ਥਾਣੇ ਦੀ ਇੰਚਾਰਜ, ਉਹ 1 ਅਗਸਤ 2024 ਨੂੰ ਉਸ ਦਾ ਥੋੜ੍ਹਾ ਸੁਭਾਅ ਆਪਣੇ ਜੋ ਮੁਲਾਜ਼ਮ ਸੀ ਉਹਨਾਂ ਪ੍ਰਤੀ ਰੂੜ ਸੀ, ਉਸ ਦੀ ਕਹਾ ਸੁਣੀ ਹੋ ਜਾਂਦੀ ਹੈ, ਉਸ ਦਾ ਝਗੜਾ ਹੋ ਜਾਂਦਾ ਇਸ ਥਾਣੇ ਦੇ ਮੁਨਸ਼ੀ ਦੇ ਨਾਲ। ਇਹ ਝਗੜਾ ਕਾਫੀ ਵੱਧ ਜਾਂਦਾ, ਪਰ ਫਿਰ ਇਹਨਾਂ ਨੂੰ ਸ਼ਾਂਤ ਕਰਵਾ ਦਿੱਤਾ ਜਾਂਦਾ ਹੈ। ਪਰ ਇਸ ਥਾਣੇ ਦੇ ਵਿੱਚੋਂ ਹੀ, ਕਿਉਂਕਿ ਇਸ ਦਾ ਜੋ ਸੁਭਾਅ ਸੀ ਸ਼ੈਲੀ ਰਾਣੇ ਦਾ, ਉਹ ਆਪਣੇ ਜੋ ਪੁਲਿਸ ਕਰਮਚਾਰੀ ਸੀ ਉਹਨਾਂ ਲਈ ਜ਼ਿਆਦਾ ਵਧੀਆ ਨਹੀਂ ਸੀ, ਉਹ ਇਹਦੇ ਨਾਲ ਖੁੰਦਕ ਰੱਖਦੇ ਸੀ। ਦੱਸਿਆ ਜਾਂਦਾ ਕਿ ਉਹਨਾਂ ਵਿੱਚੋਂ ਕਿਸੇ ਬੰਦੇ ਨੇ, ਕਿਸੇ ਮੁਲਾਜ਼ਮ ਨੇ ਗੀਤਾ ਨਾਗਰ ਦਾ ਨੰਬਰ ਲੈਤਾ। ਨੰਬਰ ਲੈਣ ਤੋਂ ਬਾਅਦ ਉਸ ਨੂੰ ਕਾਲ ਕੀਤੀ ਤੇ ਕਿਹਾ ਕਿ ਤੁਹਾਡਾ ਪਤੀ ਕਿੱਥੇ ਆ? ਤਾਂ ਉਸ ਨੇ ਕਿਹਾ ਕਿ ਮੇਰਾ ਪਤੀ ਤਾਂ ਲਖਨਊ ਹੈ ਜਾਂ ਇਲਾਹਾਬਾਦ ਗਿਆ ਹੋਇਆ। ਪਰ ਉਸ ਬੰਦੇ ਨੇ ਅੱਗੋਂ ਕਿਹਾ ਕਿ ਨਹੀਂ, ਤੁਹਾਨੂੰ ਸਹੀ ਜਾਣਕਾਰੀ ਨਹੀਂ, ਤੁਹਾਡਾ ਪਤੀ ਤਾਂ ਪਵਨ ਨਾਗਰ ਥਾਣਾ ਰਕਾਬਗੰਜ ਦੇ ਕੁਆਟਰਾਂ ਦੇ ਵਿੱਚ ਜੋ ਸ਼ੈਲੀ ਰਾਣੇ ਇਸ ਥਾਣੇ ਦੀ ਇੰਚਾਰਜ ਰਹਿੰਦੀ ਆ, ਉਸ ਨਾਲ ਰੰਗ ਰਲੀਆਂ ਮਨਾ ਰਿਹਾ। ਜਦੋਂ ਇਹ ਗੱਲ ਗੀਤਾ ਨਾਗਰ ਨੂੰ ਪਤਾ ਲੱਗਦੀ ਹੈ ਤਾਂ ਉਹ ਗੁੱਸੇ ਵਿੱਚ ਆ ਜਾਂਦੀ ਹੈ ਤੇ ਫਿਰ ਉਹ ਆਪਣੇ ਭਰਾ ਜਵਾਲਾ ਨਾਗਰ ਨੂੰ ਫੋਨ ਕਰਦੀ ਹੈ। ਉਸ ਨੂੰ ਕਹਿੰਦੀ ਹੈ ਕਿ ਮੇਰੇ ਘਰ ਵਾਲਾ ਉੱਥੇ ਇੱਕ ਥਾਣਾ ਇੰਚਾਰਜ, ਮਹਿਲਾ ਥਾਣਾ ਇੰਚਾਰਜ ਨਾਲ ਰੰਗ ਰਲੀਆਂ ਮਨਾ ਰਿਹਾ। ਹੁਣ ਜਵਾਲਾ ਨਾਗਰ, ਗੀਤਾ ਨਾਗਰ ਤੇ ਜਵਾਲਾ ਨਾਗਰ ਦੀ ਪਤਨੀ ਸੋਨੀਆ ਤੇ ਗੀਤਾ ਨਾਗਰ ਆਪਣੇ ਬੇਟੇ ਅਧਿਰਾਜ ਨਾਗਰ ਅਤੇ ਆਪਣੇ ਭਤੀਜੇ ਦਿਗਵਿਜੇ ਨਾਗਰ ਨੂੰ ਨਾਲ ਲੈ ਕੇ ਇਸ ਰਕਾਬਗੰਜ ਥਾਣੇ ਦੇ ਵਿੱਚ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਇਹ ਥਾਣੇ ਦੇ ਵਿੱਚ ਆ ਕੇ ਪੁੱਛਦੇ ਨੇ, 3 ਅਗਸਤ 2024 ਦੀ ਗੱਲ ਹੈ, ਕਿ ਥਾਣਾ ਇੰਚਾਰਜ ਕਿੱਥੇ ਆ, ਤਾਂ ਜਦੋਂ ਉਹਨਾਂ ਨੇ ਦੱਸਿਆ ਕਿ ਉਹ ਆਪਣੇ ਕੁਆਟਰ ਦੇ ਵਿੱਚ ਆ, ਫਿਰ ਇਹ ਉਧਰ ਨੂੰ ਜਾਂਦੇ ਨੇ। ਜਦੋਂ ਦਰਵਾਜ਼ਾ ਨਹੀਂ ਖੁੱਲਦਾ, ਲੱਤ ਮਾਰ ਕੇ ਦਰਵਾਜ਼ਾ ਖੋਲ੍ਹਿਆ ਜਾਂਦਾ ਤੇ ਉਸ ਦੀ ਵੀਡੀਓ ਬਣਾਈ ਜਾਂਦੀ ਹੈ ਤੇ ਇਹ ਜੋ ਵੀਡੀਓ ਫਿਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀ ਹੈ, ਉੱਚ ਅਫਸਰਾਂ ਤੱਕ ਜਾਂਦੀ ਹੈ, ਯਾਨੀ ਗੱਲ ਸਾਰੇ ਦੇਸ਼ ਵਿੱਚ ਫੈਲ ਜਾਂਦੀ ਹੈ। ਪਤਾ ਲੱਗਦਾ ਹੈ ਕਿ ਇਹ ਜੋ ਕੁੱਟਮਾਰ ਹੋ ਰਹੀ ਸੀ, ਬੜੇ ਹੀ ਸਨਮਾਨਜਨਕ ਇੱਕ ਅਹੁਦੇਦਾਰ ਬੰਦਿਆਂ ਦੀ ਹੋ ਰਹੀ ਸੀ, ਜਿਨ੍ਹਾਂ ਨੂੰ ਲੋਕ ਸਲਾਮ ਕਰਦੇ ਨੇ, ਕਿਉਂਕਿ ਥਾਣਾ ਇੰਚਾਰਜ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੁੰਦੀ ਹੈ, ਇੱਕ ਬੜਾ ਇੱਜ਼ਤਦਾਰ ਰੁਤਬਾ ਗਾ। ਪਰ ਇੱਥੇ ਇਹਨਾਂ ਦੀ ਇੱਜ਼ਤ ਵੀ ਗਈ ਤੇ ਇਹਨਾਂ ਦੀ ਕੁੱਟਮਾਰ ਵੀ ਹੋਈ। ਇਸ ਕੁੱਟਮਾਰ ਦੇ ਵਿੱਚ ਸ਼ੈਲੀ ਨਾਗਰ ਦਾ ਹੱਥ ਫ੍ਰੈਕਚਰ ਹੋ ਜਾਂਦਾ ਹੈ ਤੇ ਇਹਨਾਂ ਸਾਰੇ ਕੁੱਟਮਾਰ ਕਰਨ ਵਾਲਿਆਂ ਵਿੱਚੋਂ 3 ਜਾਣਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ, ਜਿਹਦੇ ਵਿੱਚ 2 ਔਰਤਾਂ ਸੋਨੀਆ ਤੇ ਗੀਤਾ ਨਾਗਰ ਤੇ ਗੀਤਾ ਨਾਗਰ ਦੇ ਭਰਾ ਜਾਣੀ ਪਵਨ ਨਾਗਰ ਦੇ ਸਾਲੇ ਨੂੰ ਜਵਾਲਾ ਨਾਗਰ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਇਹਨਾਂ ਉੱਤੇ FIR ਦਰਜ ਕਰਵਾਈ ਜਾਂਦੀ ਹੈ, ਕਿਉਂਕਿ ਸ਼ੈਲੀ ਨਾਗਰ ਵੱਲੋਂ ਬਿਆਨ ਦਿੱਤਾ ਜਾਂਦਾ ਕਿ ਇਹਨਾਂ ਨੇ ਮੇਰਾ ਹੱਥ ਫ੍ਰੈਕਚਰ ਕਰਤਾ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਜਿਹੜੀ ਗੱਲ ਸੋਚਣ ਵਾਲੀ ਇਹ ਸੀ ਕਿ ਇਸ ਜਗ੍ਹਾ ਤੇ ਕਈ ਪੁਲਿਸ ਕਰਮਚਾਰੀ ਸੀ ਜੋ ਥਾਣੇ ਦੇ ਵਿੱਚ ਹੀ ਤਾਇਨਾਤ ਸੀ। ਉਹਨਾਂ ਨੇ ਇਹਨਾਂ ਨੂੰ ਆਪਣੇ ਥਾਣਾ ਇੰਚਾਰਜ ਨੂੰ ਛਡਾਉਣ ਦੀ ਬਜਾਏ, ਉਸ ਦੀ ਰੱਖਿਆ ਕਰਨ ਦੀ ਬਜਾਏ ਉਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ, ਜਿਸ ਕਾਰਨ ਇਸ ਥਾਣੇ ਦੇ ਵਿੱਚੋਂ 2 ਪੁਲਿਸ ਕਰਮੀਆਂ ਨੂੰ, ਵਿਸ਼ਾਲ ਅਤੇ ਹਰੀਕੇਸ਼, ਦੋਨਾਂ ਨੂੰ ਸਸਪੈਂਡ ਕੀਤਾ ਜਾਂਦਾ, ਕਿਉਂਕਿ ਇਹ ਦੋਨੋਂ ਮੌਕੇ ਤੇ ਵੀਡੀਓ ਬਣਾ ਰਹੇ ਸੀਗੇ। ਉਹਨਾਂ ਨੂੰ ਬਚਾਉਣ ਦੀ ਬਜਾਏ, ਉਹਨਾਂ ਨੂੰ ਛੁਡਾਉਣ ਦੀ ਬਜਾਏ ਇਹ ਵੀਡੀਓ ਬਣਾ ਰਹੇ ਸੀ, ਇਸ ਲਈ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਤੇ 6 ਹੋਰ ਇਸ ਥਾਣੇ ਦੇ ਕਰਮਚਾਰੀਆਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਜਾਂਦਾ ਹੈ ਤੇ ਦੱਸਿਆ ਜਾਂਦਾ ਹੈ ਕਿ ਸ਼ੈਲੀ ਰਾਣੇ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। ਜੋ ਉਹ ਬੰਦਾ ਸੀ ਪਵਨ ਨਾਗਰ, ਜਿਸ ਦੀ ਕੁੱਟਮਾਰ ਹੋਈ, ਜੋ ਵਿਜੀਲੈਂਸ ਦੇ ਵਿੱਚ ਇੰਸਪੈਕਟਰ ਸੀ, ਉਸ ਬਾਰੇ ਵੀ ਰਿਪੋਰਟ ਬਣਾ ਕੇ ਉਸ ਦੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਗਈ ਹੈ। ਦੇਖੋ ਇਸ ਜੋ ਮਾਮਲੇ ਦੇ ਵਿੱਚ ਅੱਗੇ ਕੀ ਹੁੰਦਾ ਹੈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਗੱਲਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਇੱਕ ਸਨਮਾਨਜਨਕ ਅਹੁਦੇ ਉੱਤੇ ਬੈਠੇ ਦੋ ਬੰਦਿਆਂ ਨੇ, ਔਰਤ ਨੇ ਤੇ ਮਰਦ ਨੇ, ਦੋਨਾਂ ਨੇ ਗਲਤੀ ਕੀਤੀ ਤੇ ਉਸ ਗਲਤੀ ਦਾ ਹਰਜਾਨਾ ਉਹਨਾਂ ਨੂੰ ਐਡਾ ਵੱਡਾ ਭੁਗਤਣਾ ਪੈ ਗਿਆ ਕਿ ਉਹਨਾਂ ਦੀ ਵੀਡੀਓ ਵਾਇਰਲ ਹੋ ਗਈ। ਜੋ ਉਹਨਾਂ ਨੇ ਕੀਤਾ ਉਹ ਸਭ ਲੋਕਾਂ ਦੇ ਸਾਹਮਣੇ ਆ ਗਿਆ। ਸ਼ਾਇਦ ਬਾਕੀ ਸਾਰੀਆਂ ਚੀਜ਼ਾਂ ਢੱਕੀਆਂ ਜਾਣਗੀਆਂ, ਪਰ ਜੋ ਵੀਡੀਓ ਵਾਇਰਲ ਹੋ ਗਈ, ਜੋ ਉਹਨਾਂ ਦੀ ਬੇਇੱਜ਼ਤੀ ਸਾਰੇ ਦੇਸ਼ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਹੋ ਗਈ, ਉਹ ਸ਼ਾਇਦ ਵਾਪਸ ਨਹੀਂ ਆ ਸਕਦੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।